ਵਾਲੀ ਆਪਣੀ ਜਵਾਨੀ, ਸਾਡੀ ਜਵਾਨੀ ਜਿਹੜੀ ਆ ਉਹ ਅੱਗੇ ਹੀ ਇੱਥੋਂ ਤੰਗ ਹੋ ਕੇ ਬਾਹਰ ਨੂੰ ਤੁਰੀ ਜਾਂਦੀ ਆ। ਸਾਡੇ ਕੋਲ ਨੌਜਵਾਨ ਜਿਹੜੇ ਆ ਉਹ ਚੁਣਵੇਂ ਚੁਣਵੇਂ ਰਹਿ ਗਏ ਆ ਅਤੇ ਜਿਹੜੇ ਨੌਜਵਾਨ ਉਹ ਸਾਡੇ ਬਾਹਰ ਤੁਰੇ ਜਾਂਦੇ ਆ। ਅਤੇ ਇਸ ਕਰਕੇ ਜਿਹੜਾ ਪੰਜਾਬ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਉਣ ਵਾਲੇ ਪੰਜਾਬ ਨੂੰ ਆਪਾਂ ਬਚਾਈਏ। ਇਹ ਪੰਜਾਬ ਜਿਹੜੀ ਆ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਵੱਡੇ ਵੱਡੇ ਮਹਾਂਪੁਰਸ਼ਾਂ ਨੇ ਜਨਮ ਲਿਆ, ਸਾਡੇ ਵੱਡੇ ਵੱਡੇ ਯੋਧਿਆਂ ਨੇ ਆਪ ਦੀਆਂ ਜਾਨਾਂ ਕੁਰਬਾਨ ਕਰਕੇ, ਸ਼ਹੀਦੀਆਂ ਦੇ ਕੇ ਇਸ ਦੇਸ਼ ਨੂੰ, ਪੰਜਾਬ ਨੂੰ, ਸਾਰੇ ਭਾਰਤ ਨੂੰ ਜਿਹੜਾ ਵਾ ਉਹ ਉਹਦੇ ਵਿੱਚ ਵੱਡਾ ਯੋਗਦਾਨ ਪੰਜਾਬ ਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਰਲ ਮਿਲ ਕੇ ਜਿਹੜਾ ਕੋਈ ਨੌਜਵਾਨਾਂ ਨੂੰ ਬੈਠ ਕੇ ਸਮਝਾਈਏ, ਇਸ ਤਰ੍ਹਾਂ ਨਾ ਕੋਈ ਇਹੋ ਜਿਹਾ ਮਾਹੌਲ ਜਿਹੜਾ ਵਾ ਪਿਛਲਾ ਚੁਰਾਸੀ ਵਾਲਾ ਜਿਹੜਾ ਮਾਹੌਲ ਕ੍ਰੀਏਟ ਕੀਤਾ ਜਾਂਦਾ। ਸਰਕਾਰਾਂ ਨੂੰ ਬੇਨਤੀ ਆ ਵੀ ਇਹ ਤੋਂ ਬਾਜ਼ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।